ਸਭ ਤੋਂ ਪਹਿਲਾਂ ਚੰਡੀਗੜ੍ਹ ਦਾ ਸਾਰਾ মিডিਆ ਇਲੈਕਟ੍ਰੋਨਿਕ ਸੋਸ਼ਲ ਪ੍ਰਿੰਟ মিডিਆ ਤੋਂ ਜਿੰਨੇ ਵੀ ਤੁਸੀਂ ਮੰਚਾਂ ਨੂੰ ਰਿਪਰੈਜ਼ੈਂਟ ਕਰਦੇ ਹੋ ਪ੍ਰਤਨਿਧਤਾ ਕਰਦੇ ਹੋ ਤੁਹਾਡਾ ਸਾਰਿਆਂ ਦਾ ਬਹੁਤ ਸ਼ਾਰਟ ਨੋਟਿਸ ਤੇ ਸਵਾਗਤ ਹੈ ਕਿਉਂਕਿ ਤੁਸੀਂ देर रात ਤੱਕ ਅਵਰੇਜ ਕਰਦੇ ਹਾਂ ਪ੍ਰਾਈਮ ਟਾਈਮ ਚੱਲਦੇ ਨੇ ਤਾਂ ਸਵੇਰੇ ਸਵੇਰੇ ਬੁਲਾਉਣਾ ਥੋੜਾ ਜਿਆਦਾ ਆਪਾਂ ਕਹਿੰਦਾ ਪਰ ਫਿਰ ਵੀ ਤੁਸੀਂ ਲਗਭਗ ਸਾਰੇ মিডিਆ ਜਿਹੜੇ ਇੱਥੇ ਪਹੁੰਚਿਆ ਪਿਛਲੇ ਕਈ ਮਹੀਨਿਆਂ ਤੋਂ ਯੁੱਧ ਨਸ਼ੇ ਵਿਰੁੱਧ ਜੋ ਡਰੱਗ ਦੇ ਖਿਲਾਫ ਸਾਡੀ ਮੁਹਿੰਮ ਚੱਲ ਰਹੀ ਹੈ ਜੋ ਕਿ ਇੱਕ ਲੋਕ ਲਹਿਰ ਦਾ ਰੂਪ ਧਾਰਨ ਕਰ ਚੁੱਕੀ ਹੈ ਪੰਚਾਇਤਾਂ ਦੀ ਪੰਚਾਇਤਾਂ ਜਿਹੜੀਆਂ ਨੇ ਉਹ ਮਤੇ ਪਾ ਕੇ ਦੇ ਰਹੀਆਂ ਨੇ ਕਿ ਅਸੀਂ ਸਾਡੇ ਪਿੰਡ ਦੇ ਵਿੱਚ ਕਿਸੇ ਨੂੰ ਨਸ਼ਾ ਵੇਚਣਾ ਅਲਾਉ ਨਹੀਂ ਕਰਾਂਗੇ ਜੇ ਕੋਈ ਨਸ਼ਾ ਵੇਚਣਾ ਆਊਗਾ ਅਸੀਂ ਉਹਦੀ ਜ਼ਮਾਨਤ ਨਹੀਂ ਦੇਵਾਂਗੇ ਉਹਨੂੰ ਛਡਾਉਣ ਵਾਸਤੇ ਥਾਣੇ ਨਹੀਂ ਜਾਵਾਂਗੇ ਜੇ ਕੋਈ ਸਾਡੇ ਪਿੰਡ ਦਾ ਐਡਿਕਟਡ ਹੈ ਮਰੀਜ਼ ਕਹਿੰਦੇ ਆਪਾਂ ਨੂੰ ਕੋਈ ਬੁਰੀ ਸੰਗਤ ਚ ਪੈ ਗਿਆ ਫਸੀ ਨੂੰ ਉਧਰ ਲੈ ਜਾ ਰਿਹਾ ਹਾਂ ਰੀ ਹੈਬ ਸੈਂਟਰ ਚ ਜੋ ਗਵਰਨਮੈਂਟ ਵੱਲੋਂ ਖੋਲੇ ਹੋਏ ਨੇ ਉੱਥੇ ਲੈ ਜਾ ਕੇ ਉਹਦਾ ਇਲਾਜ ਕਰਾਵਾਂਗੇ ਬਹੁਤ ਸਾਰੇ ਦੋਸਤੋ ਤੁਹਾਡੇ ਕੈਮਰਾ ਰਾਹੀਂ ਦਿਖਾਇਆ ਗਿਆ ਕਿ ਜਿਹੜੇ ਡਰਗ ਤਸਕਰ ਸੀ ਉਹਨਾਂ ਦੇ ਜਿਹੜੇ ਸ਼ਾਨਦਾਰ ਉਹਨਾਂ ਨੇ ਆਲੀਸ਼ਾਨ ਕੋਠੀਆਂ ਪਈ ਹੋਈਆਂ ਸੀ ਲੋਕਾਂ ਨੇ ਕਾਰੋਜਾੜ ਕੇ ਉਹਨਾਂ ਤੇ ਬਿਲਡੋਜਰ ਵੀ ਚੱਲੇ ਔਰ ਲੀਗਲੀ ਅਸੀਂ ਸਾਰਾ ਪਤਾ ਕਰਕੇ ਹੀ ਅਕਚਲੇ ਨੇ ਤੇ ਅਸੀਂ ਨਾਲ ਇਹ ਵੀ ਕਹਿੰਦੇ ਰਹੇ ਹਾਂ ਕਿ ਹੌਲੀ ਹੌਲੀ ਸਬੂਤ ਆ ਜਾਣ ਉਹ ਸਾਡੇ ਕੋਲ ਕਾਗਜ਼ ਇਕੱਠੇ ਕਰ ਲੈਣ ਦਿਓ ਤਾਂ ਅਸੀਂ ਇਹ ਤੀਰ ਤੁਕੇ ਨਾਲ ਨਹੀਂ ਜਿਹੜਾ ਕੰਮ ਕਰਦੇ ਤਾਂ ਵਾਰੀ ਵੱਡਿਆਂ ਦੀ ਵੀ ਆਊਗੀ ਕਾਫੀ ਪਹਿਲਾ ਇਲਾਕਾ ਹੀ ਜਿਹੜੇ ਇਲਾਕੇ ਹੀ ਵੱਡੇ ਤਸਕਰ ਸੀ ਉਹਨਾਂ ਤੋਂ ਬਾਰੇ ਬਹੁਤ ਹਰ ਰੋਜ਼ ਆਉਂਦੀ ਰਹਿੰਦੀ ਹੈ ਪਰ ਕਿਸੇ ਦੇ ਘਰੇ ਸੱਥਰ ਵਿਛਾ ਕੇ ਚਿੱਟੇ ਰੰਗ ਦੇ ਜਾਂ ਕਿਸੇ ਦੇ ਘਰੇ ਸਾਡੇ ਮਾਵਾਂ ਭੈਣਾਂ ਦੀਆਂ ਜਿਹੜੀਆਂ ਚੁੰਨੀਆਂ ਨੇ ਉਹਨਾਂ ਦੇ ਰੰਗ ਚਿੱਟੇ ਕਰਨ ਵਾਲੇ ਆਪ ਤੰਤਰ ਮੰਦਰੀਆਂ ਚਾਰ ਚਰ ਮੰਦਰੀਆਂ ਕੋਠੀਆਂ ਜਾਂ ਵੱਡੀਆਂ ਵੱਡੀਆਂ ਪ੍ਰਾਪਰਟੀਆਂ ਬਣਾ ਕੇ ਦੀਪਮਾਲਾ ਕਰਕੇ ਤੇ ਮਹਿਫਲੇ ਲਾਉਣ ਲੋਕਾਂ ਨੇ ਮੋਤਾਂ ਤੇ ਮਹਿਫਲੇ ਲਾਉਣ ਇਹ ਹੋ ਨਹੀਂ ਸਕਦਾ برداشت ਨਹੀਂ ਹੋ ਸਕਦਾ ਸਵਾਮਾ ਦੀ ਪਾਰਟੀ ਦਾ ਇਹ ਗਰੰਟੀ ਦੇ ਰੂਪ ਤੇ ਵਿੱਚ ਇਹ ਅਸੀਂ ਕਿਹਾ ਹੋਇਆ ਸੀ ਟਾਈਮ ਥੋੜਾ ਜਿਆ ਲੱਗ ਗਿਆ ਕਿਉਂਕਿ ਪਲੈਨਿੰਗ ਬਣਾਉਣ ਨੂੰ ਟਾਈਮ ਲੱਗ ਜਾਂਦਾ ਕਿ ਕਿਵੇਂ ਸਪਲਾਈ ਲਾਈਨ ਤਾਂ ਤੋੜ ਦਾਂਗੇ ਕੋਈ ਗੱਲ ਨਹੀਂ ਈਜ਼ੀ ਹੈ ਪਰ ਸਪਲਾਈ ਲਾਈਨ ਤੋੜਨ ਤੋਂ ਬਾਅਦ ਜਿਹੜੇ ਵਿਦਰੋਲ ਸਿੰਪਟਮਸ ਵਾਲੇ ਜਿਹੜੇ ਐਡਿਕਟਡ ਨੇ ਉਹਨਾਂ ਨੂੰ ਕਿੱਥੇ ਲੈ ਕੇ ਜਾਵਾਂਗੇ ਫਿਰ ਅਸੀਂ ਰੀਹੈਬ ਸੈਂਟਰ ਅਪਡੇਟ ਕੀਤੇ ਫਿਰ ਸਾਨੂੰ ਪਤਾ ਲੱਗਿਆ ਕਿ ਵਿੱਚ ਕੁਝ ਪੁਲਸ ਦੇ ਵੀ ਜਿਹੜੇ ਮਲਾਜਮ ਨੇ ਉਰਲੇ ਹੋਏ ਨੇ ਉਹ ਦੱਸ ਦਿੰਦੇ ਨੇ ਜਿਹੜੇ ਛੋਟੇ ਲੈਵਲ ਦੇ ਮਲਾਜਮ ਨੇ ਉਹ ਦੱਸ ਦਿੰਦੇ ਨੇ ਕਿ ਅੱਜ ਇੱਥੇ ਛਾਪਾ ਪਊਗਾ ਉਹਨਾਂ ਨੂੰ ਦੱਸ ਦਿੰਦੇ ਆ ਤਾਂ ਉਹਦੇ ਨਾਲ ਵੀ ਕਈ ਸੈ ਜਿਹੜੇ ਆਪਰੇਸ਼ਨ ਸਾਡੇ ਜਾਂ ਛਾਪੇ ਜਿਹੜੇ ਨੇ ਫੇਲ ਹੋਏ ਸੋ ਉਹਨਾਂ ਦੀਆਂ ਬਹੁਤ ਵੱਡੇ ਲੈਵਲ ਤੇ ਟਰਾਂਸਫਰ ਕੀਤੀਆਂ ਫਿਰ ਲੋਕਾਂ ਤੇ ਸਹਿਯੋਗ ਮੰਗਿਆ ਤਾਂ ਕਰਕੇ ਫਿਰ ਥੋੜਾ ਟਾਈਮ ਲੱਗ ਗਿਆ ਤੇ ਹੁਣ ਇਸ ਵਕਤ ਇਹ ਜਿਹੜੀ ਮੁਹਿੰਮ ਹੈ ਇਹ ਪੂਰੇ ਜੋਰਾਂ ਤੇ ਉਹ ਸਾਨੂੰ ਲੋਕਾਂ ਦੇ ਫੋਨ ਵੀ ਹੁੰਦੇ ਆ ਫੀਡਬੈਕ ਵੀ ਹੁੰਦੀ ਹੈ ਕਿ ਬਹੁਤ ਜ਼ਿਆਦਾ ਫਰਕ ਪੈ ਗਿਆ ਜੀ ਹੁਣ ਪਹਿਲਾਂ ਵਾਲਾ ਕੰਮ ਨਹੀਂ ਰਿਹਾ ਕਿ ਮੋਟਰਸਾਈਕਲਾਂ ਤੇ ਘੁੰਮਦੇ ਆ ਗਲੀਆਂਾਂ 'ਚ ਘੁੰਮਦੇ ਆ ਵਾਰਾਗਰਦ ਜਿਹੜੇ ਨਸ਼ਾ ਵੇਚਣ ਵਾਲੇ ਤੀਆਂ ਪੈਣਾ ਦਾ ਪਾਰ ਨਿਕਲਣਾ ਔਖਾ ਹੋਇਆ ਪਿਆ ਜਾਂ ਕਿਤੇ ਵੀ ਅਵੇਲੇਬਿਲਟੀ ਹੈ ਕਿਤੇ ਵੀ ਕਿਸੇ ਇੱਕਕਰ ਥੱਲੇ ਕਿਸੇ ਪੇਪਰ ਥੱਲੇ ਬੈਠੇ ਨੇ ਸੋ ਉਹ ਜਿਹੜਾ ਸਮਝ ਨਹੀਂ ਆਦਾ ਕਾ ਟਲਸ ਯੂ ਟੁੱਟ ਗਿਆ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਦੋਂ ਪੁਲਿਸ ਗਈ ਤਾਂ ਜਿਹੜੇ 4-5 6-7 ਹੋਣਗੇ ਉਸ ਪਿੰਡ 'ਚ ਉਹ ਆਪਣੇ ਘਰਾਂ ਨੂੰ ਜਿੰਦੇ ਲਾ ਕੇ ਉਹ ਸਟੇਟ ਛੱਡ ਕੇ ਬਾਹਰ ਚਲੇ ਗਏ ਬਾਹਰ ਮੀਨਸ ਕੋਈ ਹਰਿਆਣਾ ਚਲਾ ਗਿਆ ਕੋਈ ਕਿਤੇ ਵੀ ਰਾਜਸਥਾਨ ਜਾਂ ਕੋਈ ਭੱਜ ਗਿਆ ਉਹ ਪਰ ਇਹ ਵੀ ਨਾਲ ਅਸੀਂ ਕਹਿੰਦੇ ਰਿਆਂ ਕਿ ਕਿਸੇ ਨੂੰ ਅਸੀਂ ਬਖਸ਼ਾਂਗੇ ਨਹੀਂ ਆમે ਜਿੰਨਾ ਮਰਜੀ ਉਹ politically strong ਰਹੇ ਜਾ ਹੈਗਾ ਰਾਜਨੀਤਿਕ ਤੌਰ ਤੇ ਉਹਦੀ ਕੋਈ ਸ਼ਕਤੀ ਹੈ ਜਾਂ ਕੋਈ ਅਫਸਰਾ ਨਾ ਬਣਦੀ ਹੈ ਉਹਦੀ ਜਾਂ ਕੋਈ ਅਫਸਰ ਵੀ ਹੈ ਵੱਡਾ ਅਫਸਰ ਵੀ ਹੈ ਇਸੇ ਇਸ ਮਾਮਲੇ 'ਚ ਬਿਲਕੁਲ ਪੰਜਾਬ ਦੇ ਲੋਕਾਂ ਨਾਲ ਖੜਾਂਗੇ ਪੰਜਾਬ ਦੀ ਜਵਾਨੀ ਨਾਲ ਖੜਾਂਗੇ ਪੰਜਾਬ ਦੇ ਮਾਪਿਆਂ ਨਾਲ ਖੜਾਂਗੇ ਜਿਨ੍ਹਾਂ ਦੇ ਪੁੱਤ ਜਿਹੜੇ ਨੇ वो जाता दुनिया तो चले गए छोटी उमरे फिर इन्होंने उन्होंने बुरी संगत पा लिया जा फिर मापिया मजबूरी उन्होंने बच्चों विदेशा च भेजना पै कि पोता इतने तेन तो पता ही है कि हाल है बस चला जा बस करजे लैके जिन्हें भी मर्जी करके उन्होंने अपनी अखा तो दूर करता ਸੋ ਉਹਦੇ ਜ਼ਿੰਮੇਵਾਰ ਕੌਣ ਨੇ ਵੱਡੇ ਤਸਕਰ ਜਿਹੜੇ ਛੋਟੇ ਨੇ ਨਾ ਉਹ ਤਾਂ ਡਿਸਟ੍ਰੀਬਿਊਟਰ ਨੇ ਕੋਰੀਅਰ ਨੇ ਉਹ ਤਾਂ ਇੱਥੋਂ ਸਮਾਨ ਉੱਥੇ ਲੈ ਕੇ ਜਾਣਾ ਬਸ ਪਰ ਜਿਹੜੇ ਮੇਨ ਨੇ ਉਹ ਕਾਬੂ ਨਹੀਂ ਹੁੰਦੇ ਸੀ ਕਦੇ ਉਹਨਾਂ ਹੀ ਅੱਗੇ ਹੁੰਦੇ ਸੀ ਉਹਦਾ ਬਸ ਸਪਲਾਇਰ ਸੀਗੇ ਫੋਨ ਤੇ ਕਹਿੰਦੇ ਸੀ ਇੱਥੋਂ ਚੱਕ ਲਓ ਆ ਆਪਣੇ ਡਿਸਟ੍ਰਿਕਟੇ ਪੂਰਾ ਇੱਕ ਪੂਰਾ ਉਹਨਾਂ ਦਾ ਤਾਣਾ ਬਾਣਾ ਪੂਰਾ ਸੰਗਠਨ ਮੰਗੂ ਬਣਾਇਆ ਹੋਇਆ ਸੀਗਾ ਕਿ ਆ ਤੂੰ ਆ ਜिले ਦਾ ਮਾਲਕ ਹੈ ਤੇਰੇ ਕੋਲ ਆ ਤਹਿਸੀਲਾਂ ਨੇ ਤੇਰੇ ਕੋਲ ਆ ਪਿੰਡ ਨੇ ਇਸ ਤਰ੍ਹਾਂ ਦਾ ਬਣਾਇਆ ਸੀ ਸੋ ਅਸੀਂ ਕਾਫੀ ਹੱਦ ਤੱਕ ਇਸ ਮਾਫੀਆ ਨੂੰ ਤੋੜਨ ਚ ਕਾਮਯਾਬ ਹਜੇ ਵੀ ਚੱਲ ਰਿਹਾ ਕੰਮ ਤੇ ਮੈਂ ਫੇਰ ਕਹਿੰਦਾ ਕਿ ਚਾਹੇ ਜਿੰਨਾ ਮਰਜੀ ਕੋਈ ਤਕੜਾ ਬੰਦਾ ਜਿੰਨਾ ਮਰਜੀ ਕੋਈ politically ਉਹਦੀ ਇਨਫਲੂਐਂਸ ਹੈ ਕੋਈ ਜਾਂ ਹੋ ਸਕਦਾ ਹੈ ਅਫਸਰ ਉਹ ਤੋਂ ਡਰਦੇ ਹੋਣ ਜਾਂ ਅਫਸਰ ਉਹਨੇ ਲਾਏ ਹੋਣ ਪਰ ਨਸ਼ੇ ਵਾਲੇ ਮਾਮਲੇ 'ਚ ਮੈਂ ਬਿਲਕੁਲ ਵੀ ਕਿਸੇ ਨਾਲ ਤਰਸ ਨਹੀਂ ਕਰੂੰਗਾ ਕਿਸੇ ਤੇ ਰਹਿਮ ਨਹੀਂ ਕਰੂੰਗਾ ਤਾਂ ਮੈਂ ਜੋ ਮਰਜੀ ਹੋਵੇ ਮੈਂ ਪੰਜਾਬ ਦੇ ਲਈ ਜਵਾਬ ਦੇਆ ਮੈਂ ਪੰਜਾਬੀਆਂ ਦਾ ਕਰਜ਼ਦਾਰ ਹਾਂ ਇਸ ਕਰਕੇ ਕਿਉਂ ਨਾ ਮੈਨੂੰ ਇਸ ਅਹੁਦੇ ਤੇ ਦਿਖਾਇਆ ਕਿ ਉਮੀਦ ਲਾ ਕੇ ਕਿ ਕਰ ਸਕਦੇ ਆ ਇਹ ਇਹਨਾਂ ਦੀ ਨੀਤ ਸਾਫ਼ ਹੈ ਪੂਰਾ ਪ੍ਰੋਪਰ ਕਾਰਜਕਾਰੀ ਕਾਰਵਾਈ ਪੂਰਾ ਪ੍ਰੋਪਰ ਪੱਕੇ ਪੈਰੀਂ ਜਿਵੇਂ ਪੰਜਾਬੀ ਚ ਕਹਿੰਦੇ ਨੇ ਪੱਕੇ ਪੈਰੀਂ ਕੰਮ ਕੀਤਾ ਔਰ ਜਿੰਨੇ ਵੀ ਹੁਣ ਤੱਕ ਗਏ ਨੇ ਅੰਦਰ ਉਹਨਾਂ ਚੋ 80 ਤੋਂ 90% ਦੀ ਜ਼ਮਾਨਤ ਨਹੀਂ ਹੋਈ ਕਿਉਂਕਿ ਜਦੋਂ ਕਮਰਸ਼ੀਅਲ ਕੁਆਂਟੀਟੀ ਆ ਜਾਂਦੀ ਹੈ ਤਾਂ ਜ਼ਮਾਨਤ ਨਹੀਂ ਹੁੰਦੀ ਅਸੀਂ ਕੋਸ਼ਿਸ਼ ਇਹੀ ਕਰਦੇ ਕਿਉਂਕਿ ਲੋਕਾਂ ਨੇ ਉਹੀ ਸ਼ਿਕਾਇਤ ਸੀ ਕਿ ਜੀ ਅਸੀਂ ਥਾਣੇ ਭਰਾ ਕੇ ਆਉਂਦੇ ਆ ਉਹ ਸਾਡੇ ਨਾਲੋਂ ਪਹਿਲਾਂ ਕਰੇ ਆ ਜਾਂਦੀ ਨੇ ਅਸੀਂ ਬਾਅਦ ਚ ਆਉਂਦੇ ਆ ਸ਼ਿਕਾਇਤ ਕਰਕੇ ਸੋ ਮੈਂ ਫੇਰ ਇੱਕ ਵਾਰੀ ਦੁਬਾਰੇ ਜਿਹੜੇ ਗਲਤ ਫੰਦੀ ਚ ਬੈਠੇ ਹੋਣਗੇ ਕਿ ਸ਼ਾਇਦ ਸਾਡੇ ਤੱਕ ਨਾ ਪਹੁੰਚੇ ਹੱਥ ਜਾਂ ਸਾਨੂੰ ਤਾਂ ਫਲਾਣਾ ਜਾਣਦਾ ਸਾਨੂੰ ਪਰਣਾ ਜਾਣਦਾ ਇੱਥੇ ਕਿਸੇ ਦੀ ਸਿਫਾਰਿਸ਼ ਨਹੀਂ ਚੱਲਣੀ ਕਿਸੇ ਦਾ ਕੋਈ ਮਾਮੇ ਪੂਆ ਦੇ ਮੁੰਡੇ ਦਾ ਫੋਨ ਨਹੀਂ ਚੱਲਣਾ ਇੱਥੇ ਤਾਂ ਸਿੱਧਾ ਫੜਸਾਊਗੀ ਇੱਥੇ ਵਿਜੀਲੈਂਸ ਆਊਗੀ ਇੱਥੇ ਨਾਰਕੋ ਵਾਲੇ ਆਉਣਗੇ ਤੇ ਆ ਕੇ ਪ੍ਰੋਪਰ ਕਾਗਜ਼ ਦਿਖਾ ਕੇ ਉਤਾਨੂੰ ਜਿਹੜੀ ਹੈ ਉਹ ਬੰਦੀ ਸਜ਼ਾ ਦੇਵਾਂਗੇ ਕਿਉਂਕਿ ਲੋਕ ਬਹੁਤ ਦੁਖੀ ਨੇ ਕੱਲ ਦਾ ਤੁਸੀਂ ਸ਼ਾਇਦ ਸੋਸ਼ਲ ਮੀਡੀਆ ਦੇਖਿਆ ਹੋਣਾ ਲੋਕਾਂ ਦਾ ਮਾਹੌਲ ਕੀ ਹੈ ਇਹ ਇਹਦਾ ਮਤਲਬ ਇਹ ਹੈ ਲੋਕਾਂ ਦੀ ਖੁਸ਼ੀ ਨਹੀਂ ਹੈਗੀ ਉਹਨਾਂ ਦਾ ਪੁੱਤ ਮਰ ਗਿਆ ਉਹ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਪੀੜਿਤ ਨੇ ਇਹ ਅਸਲ 'ਚ ਨਫਰਤ ਤਾਂ ਉਹਨਾਂ ਪ੍ਰਤੀ ਵਿਸ਼ੋ ਕਰਾਇਆ ਕਿਸੇ ਨੇ ਤਾਂ ਹੱਥ ਪਾਇਆ ਯਾਰ ਕਿਸੇ ਨੇ ਤਾਂ ਕੋਈ ਕੋਈ ਵੱਡੇ ਬੰਦਿਆਂ ਨੂੰ ਹੱਥ ਪਾਇਆ ਇੱਕ ਹੋਰ ਦੁੱਖ ਦੀ ਗੱਲ ਇਹ ਹੈ ਕਿ ਇਹਦੇ ਨਾਲ ਕੀ ਹੋਇਆ ਇਹਨਾਂ ਦਾ ਇੱਕ ਹੋਰ ਗੈਂਗ ਸਾਹਮਣੇ ਆ ਗਿਆ ਜਿਹੜੇ ਕਹਿੰਦੇ ਸੀ ਵੱਡੇ ਵੱਡੇ ਲੀਡਰ ਵੱਡੀਆਂ ਪਾਕਿਆਂ ਦੇ ਪ੍ਰਧਾਨ ਕਿ ਜੀ ਛੋਟੀਆਂ ਮੱਛੀਆਂ ਫੜੀ ਜਾਂਦੇ ਆ ਵੱਡੇ ਨੂੰ ਹੱਥ ਨਹੀਂ ਪਾਉਂਦੇ ਉਹ ਕੱਲ ਦੇ ਇਸ ਗੱਲ ਦੀ ਨਿੰਦਾ ਕਰੀ ਜਾਂਦੇ ਜੀ ਦਿਨੇ ਨੇ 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 ਤਾਂ ਗਲਤ ਕਾਰਵਾਈ ਹੈ ਇਹਦਾ ਮਤਲਬ ਮਤਲਬ ਉਹ ਵੀ ਰਲਵੇਂ ਦੇ ਵਿੱਚ ਪੰਜਾਬ ਨੂੰ ਕੀ ਮਤਲਬ ਜਵਾਬ ਦੇਣਗੇ ਪੰਜਾਬੀਆਂ ਨੂੰ ਪੂਰਾ ਪ੍ਰੋਪਰ ਤਰੀਕੇ ਨਾਲ ਐਨ ਡੀ ਪੀ ਐਸ ਦੇ ਪਰਚੇ ਨੇ ਬਕਾਇਦਾ ਤੌਰ ਤੇ ਡੀਓ ਦੇ ਪਰਚੇ ਨੇ ਬਕਾਇਦਾ ਤੌਰ ਤੇ ਪੈਸੇ ਦੀ ਜਿਹੜੀ ਲੈਂਦੇ ਨੇ ਹਵਾਲੇ ਦੀ ਕੈਸ਼ ਦੀ ਹੈ ਉਹ ਪੂਰਾ ਪੈਂਦੀ ਹੈ 29 ਮੋਬਾਈਲ ਕਿਸੇ ਦੇ ਘਰੋਂ ਫਰੇ ਜਾਂਦੇ ਨੇ चार लैपटॉप अठ डियां होर पता नहीं किन्ना किन्ना समान क्योंकि उन्होंने पता ही नहीं भी करें भी आ सकते जो साथ दे रहे दोषी ने, ने हूँ चाहे जो मर्जी पार्टी के प्रधान ने सो मैं फिर दोबारा एक बार दौड़ा मैं हिंदी च बोल दिना नैशनल मीडिया बैठा कि पंजाब से ड्रग्स का खात्मा करने के लिए युद्ध नशे के विरुद्ध एक मुहिम हमने चलाई हुई है वो एक लहर का रूप बन चुकी है गांव हर गांव से कस्बों से हमें नगर पंचायत के पंचायत के मते मिल रहे हैं प्रस्ताव पास कर रहे हैं कि हम इस मुहिम में साथ देंगे पंजाब को रंगला पंजाब बनाना है पंजाब को नशा मुक्त बनाना है और इसमें किसी को बख्शा नहीं जाएगा चाहे वो जितने मर्जी पॉलिटिकली स्ट्रांग हो या कोई अफसर हो या शो कार्ड वो कहे कि मेरी तो बहुत चलती है, मेरे, मेरे मेरी हवा की तरफ नहीं देख सकते तो ये वाली गलतफहमी हमें ना रखे पंजाब के लिए हमारा दिल धड़कता है पंजाब को दोबारा पंजाब रंगला पंजाब बनाने का जो तहिया हमने कर रखा है उसी का हिस्सा है आप किसी के घर को उजाड़ के अपने घरों को लिशका रहे हो अपने भेजा जा रहा है तो ये तो नहीं चलेगा ये तो समझ लो फिर लोगों का खून ही है तो पंजाब की जवानी को बर्बाद करने के लिए जो भी जिम्मेदार होगा उसको सख्त से सख्त सजा मिलेगी चाहे वो कोई भी हो चाहे वो मेरा भी कोई नुकसान करना चाहते हो क्योंकि मैं उनकी आंख में अब चुभने लगा हूंगा कि यार ये क्या हो गया हमारा तो ये बिजनेस ही गया हमारा तो ये धंधा ही गया ये कौन कौन आ गए कहां से आ गए तो हमें कोई डर नहीं है कोई डर नहीं है आपके सामने आया हूं और काम पंजाब के लिए हर रोज करते हैं आज भी तीन चार मीटिंग्स हैं कल भी मिलूंगा जहां भी पब्लिक बुलाएगी वहां जाएंगे लेकिन पंजाब जो नफरत के पात्र हैं पंजाब के जो, जो जो लोगों ने भी डिक्लेयर कर रखे हैं कि ये नशे तस्कर है तो पब्लिक की कचहरी जो है वो सबसे बड़ी कचहरी होती है दूसरी कचहरी में तो आप कई बार वकील बड़ा हायर कर लिया या गवाह मुकरा लिए आप फैसला इधर उधर करवा सकते हो लेकिन परमात्मा की और पब्लिक की कचहरी में कोई ऐसी सिफारिश नहीं दी पंजाबी कहावत है उमलों के दे होंगे ने नवेडे किसी ने तेरी जात पूछनी और अमल कैसे थे इनके पाप किए हुए इन्होंने गुनाह किए हुए हैं बड़े घरों के घर बर्बाद किए हुए इन्होंने हर रोज हम जो ड्रग्स की खेप पकड़ते हैं कहां से आती है कौन जिम्मेदार है इसका यहां कौन संभालता है इनको तो आपको आने वाले दिनों में भी ऐसी खबरें मिलेंगी कि एक और बड़ी मछली जाल में एक और बड़ा तस्कर जाल में एक और बहुत बड़ी प्रॉपर्टी जो ड्रग मनी से बनाई हुई थी उसको धाराशाही कर दिया गया ये आने वाले दिनों में भी खबरें मिलेंगी